ਦੋਸਤੋ, Sidhu moose wala ਦੇ ਪਿਤਾ ਜੀ ਦਾ ਅੱਜ ਹੈ ਜਨਮ ਦਿਨ। ਜਨਮ ਦਿਨ ਦੇ ਮੌਕੇ ਮਾਤਾ ਚਰਨ ਕੌਰ ਹੋ ਗਏ ਭਾਵੁਕ। ਮਾਤਾ ਚਰਨ ਕੌਰ ਨੇ ਇਸ ਮੌਕੇ ਲਿਖੀਆਂ ਕੁਝ ਭਾਵੁਕ ਕਰ ਦੇਣ ਵਾਲੀਆਂ ਗੱਲਾਂ, ਜਿਸ ਨੂੰ ਪੜ੍ਹ ਕੇ ਸਿੱਧੂ ਦੇ ਸਾਰੇ ਚਾਹਣ ਵਾਲੇ ਹੋ ਗਏ ਭਾਵੁਕ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਅੱਜ ਹੈ ਬਾਈ Sidhu moose wala ਦੇ ਫਾਦਰ ਸਾਹਿਬ ਜਾਣੀ ਕਿ ਬਲਕੌਰ ਸਿੰਘ ਹੋਰਾਂ ਦਾ ਜਨਮ ਦਿਨ। ਇਸ ਜਨਮ ਦਿਨ ਦੇ ਮੌਕੇ ਜਦੋਂ ਸਿੱਧੂ ਬਾਈ ਜਿਉਂਦਾ ਹੁੰਦਾ ਸੀ ਤਾਂ ਕਾਫੀ ਧੂਮਧਾਮ ਦੇ ਨਾਲ ਆਪਣੇ ਫਾਦਰ ਸਾਹਿਬ ਦਾ ਜਨਮ ਦਿਨ ਮਨਾਇਆ ਕਰਦਾ ਸੀ। ਖੈਰ, ਸਿੱਧੂ ਬਾਈ ਇਸ ਦੁਨੀਆ ਤੋਂ ਚਲਿਆ ਗਿਆ ਅਤੇ ਹੁਣ ਸਿੱਧੂ ਦੇ ਜਿਹੜੇ ਚਾਹਣ ਵਾਲੇ ਨੇ ਉਹ ਸਿੱਧੂ ਦੇ ਪਿਤਾ ਜੀ ਨੂੰ ਇਹ ਮਹਿਸੂਸ ਨਹੀਂ ਕਰਾਉਣਾ ਚਾਹੁੰਦੇ ਕਿ ਤੁਹਾਡਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ, ਕਿਉਂਕਿ ਇਸੇ ਕਰਕੇ ਤਾਂ ਅੱਜ ਵੀ ਹਵੇਲੀ ਦੇ ਬਾਹਰ ਜਾਣੀ ਕਿ ਜਨਮ ਦਿਨ ਮੌਕੇ ਲੋਕਾਂ ਦਾ ਭਾਰੀ ਇਕੱਠ ਹੈ। ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਦੇਖੋਗੇ, ਸੋਸ਼ਲ ਮੀਡੀਆ ਦੇ ਉੱਪਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੇ Sidhu moose wala ਦੇ ਪਿਤਾ ਜੀ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਨੇ। ਦੋਸਤੋ, ਇਸ ਮੌਕੇ ਮਾਤਾ ਚਰਨ ਕੌਰ ਵੀ ਸੋਸ਼ਲ ਮੀਡੀਆ ਦੇ ਉੱਪਰ ਆਏ। ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਨੇ ਇੱਕ ਐਸੀ ਪੋਸਟ ਪਾਈ ਜਿਸ ਨੂੰ ਪੜ੍ਹ ਕੇ ਸਿੱਧੂ ਦੇ ਜਿਹੜੇ ਚਾਹਣ ਵਾਲੇ ਨੇ ਉਹ ਵੀ ਭਾਵੁਕ ਹੋ ਗਏ। ਦੋਸਤੋ, ਕੀ ਲਿਖਿਆ ਮਾਤਾ ਚਰਨ ਕੌਰ ਨੇ, ਪੜ੍ਹ ਕੇ ਸੁਣਾ ਦਿੰਦੇ ਆ। ਦੋਸਤੋ, ਇਸ ਮੌਕੇ ਮਾਤਾ ਚਰਨ ਕੌਰ ਲਿਖਦੇ ਨੇ, ਸਭ ਤੋਂ ਪਹਿਲਾਂ ਉਹ ਸਿੱਧੂ ਦੀ ਪਾਈ ਹੋਈ ਇੱਕ ਪੁਰਾਣੀ ਪੋਸਟ ਹੈ ਜੋ ਉਹਨਾਂ ਨੇ ਫੋਟੋ ਪਾਈ ਸੀ ਆਪਣੇ ਪਿਤਾ ਜੀ ਦੀ, ਉਹ ਸ਼ੇਅਰ ਕਰਦੇ ਨੇ, ਜਿਸ ਦੇ ਵਿੱਚ ਲਿਖਿਆ ਹੋਇਆ ਸੀ ਹੈਪੀ ਬਰਥਡੇ ਫਾਦਰ ਸਾਹਿਬ, ਮੇਰੀ ਵੀ ਉਮਰ ਲੱਗ ਜੇ ਤੁਹਾਨੂੰ। ਇਸ ਤੋਂ ਬਾਅਦ ਮਾਤਾ ਚਰਨ ਕੌਰ ਨੇ ਲਿਖਿਆ ਕਿ ਸ਼ੁਭ ਤੁਸੀਂ ਕਿਹਾ ਉਹ ਸੱਚ ਹੋਇਆ, ਸੱਚੀਓ ਤੁਸੀਂ ਆਪਣੀ ਉਮਰ ਆਪਣੇ ਬਾਪੂ ਜੀ ਨੂੰ ਲਾ ਗਏ। ਸਾਨੂੰ ਨਹੀਂ ਚਾਹੀਦੀ ਤੁਹਾਡੀ ਇਹ ਵਿਸ਼, ਸਾਨੂੰ ਤਾਂ ਬਸ ਤੁਸੀਂ ਚਾਹੀਦੇ ਸੀ। ਚਲੋ ਜੋ ਵਾਹਿਗੁਰੂ ਦੀ ਮਰਜ਼ੀ, ਪਰ ਅੱਜ ਵੀ ਅਸੀਂ ਤੁਹਾਨੂੰ ਆਪਣੇ ਨਾਲ ਹੀ ਮਹਿਸੂਸ ਕਰਦੇ ਹਾਂ, ਤੁਸੀਂ ਕਿਤੇ ਗਏ ਹੀ ਨਹੀਂ। ਪਰ ਅੱਜ ਤੇਰੇ ਬਾਪੂ ਦਾ ਜਨਮ ਦਿਨ ਹੈ, ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਰੱਬ ਤੇਰੇ ਬਾਪੂ ਜੀ ਦੀ ਲੰਮੀ ਉਮਰ ਕਰੇ, ਤੇਰੇ ਦੁਸ਼ਮਣਾਂ ਦੀ ਬਰਬਾਦੀ ਆਪਣੀ ਅੱਖੀਂ ਦੇਖ ਸਕਣ। ਸਾਨੂੰ ਹਮੇਸ਼ਾ ਮਾਣ ਰਹੂਗਾ ਕਿ ਅਸੀਂ ਤੈਨੂੰ ਜਨਮ ਦਿੱਤਾ ਅਤੇ ਤੁਸੀਂ ਸਾਨੂੰ ਇੰਨਾ ਮਾਣ ਦਵਾਇਆ। ਅੱਜ ਕਰੋੜਾਂ ਦੀ ਗਿਣਤੀ ਵਿੱਚ ਤੇਰੇ ਭੈਣ ਭਰਾਵਾਂ ਨੇ ਸਾਨੂੰ ਬੇਬੇ ਬਾਪੂ ਵਾਲਾ ਮਾਣ ਬਖਸ਼ਿਆ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ, ਜਿੰਨੇ ਵਾਰੀ ਵਾਹਿਗੁਰੂ ਮੈਨੂੰ ਇਸ ਧਰਤੀ ਤੇ ਭੇਜੇ, ਤੂੰ ਮੇਰਾ ਪੁੱਤ ਤੇ ਮੈਂ ਤੇਰੀ ਮਾਂ ਹੋਵਾਂ। ਲਵ you ਪੁੱਤ, ਜਿੱਥੇ ਵੀ ਹੋਵੋ ਖੁਸ਼ ਰਹੋ। ਤਾਂ ਦੋਸਤੋ, ਇਹ ਪੋਸਟ ਹੈ Sidhu moose wala ਦੀ ਮਾਤਾ, ਮਾਤਾ ਚਰਨ ਕੌਰ ਦੀ, ਜਿਹੜੀ ਕਿ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਦੇ ਉੱਪਰ ਪਾਈ ਹੈ। ਇੰਸਟਾਗ੍ਰਾਮ ਦੇ ਰਾਹੀਂ ਜਿੱਥੇ ਉਹਨਾਂ ਨੇ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਜਨਮ ਦਿਨ ਦੀ ਵਧਾਈ ਦਿੱਤੀ, ਨਾਲ ਹੀ ਸਿੱਧੂ ਦੇ ਜਿਹੜੇ ਦੁਸ਼ਮਣ ਨੇ ਉਹਨਾਂ ਦੇ ਖਾਤਮੇ ਦੀ ਵੀ ਉਹਨਾਂ ਨੇ ਅਰਦਾਸ ਕੀਤੀ ਕਿ ਸਿੱਧੂ ਦੇ ਜਿਹੜੇ ਪਿਤਾ ਜੀ ਨੇ ਉਹ ਆਪਣੀਆਂ ਅੱਖਾਂ ਦੇ ਨਾਲ ਆਪਣੇ ਜਿਉਂਦੇ ਜੀ ਉਹਨਾਂ ਦਾ ਉਹ ਹਾਲ ਹੁੰਦਾ ਦੇਖ ਸਕਣ ਜਿਸ ਦੀ ਉਡੀਕ ਉਹਨਾਂ ਨੂੰ ਕਾਫੀ ਲੰਬੇ ਸਮੇਂ ਤੋਂ ਹੈ। ਦੇਖਦੇ ਹਾਂ ਕਿ ਵਾਹਿਗੁਰੂ ਉਹਨਾਂ ਦੀ ਅਰਦਾਸ ਕਦੋਂ ਸੁਣਦਾ ਹੈ। ਬਾਕੀ ਦੋਸਤੋ, ਤੁਸੀਂ ਵੀ ਦੇਵੋ ਵਧਾਈਆਂ ਬਾਪੂ ਬਲਕੌਰ ਸਿੰਘ ਹੋਰਾਂ ਨੂੰ, ਕਿਉਂਕਿ ਬਾਈ Sidhu moose wala ਤਾਂ ਇਸ ਦੁਨੀਆ ਦੇ ਉੱਪਰ ਹੈ ਨਹੀਂ। ਅਗਰ ਉਹ ਹੁੰਦਾ ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਾਫੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਜਨਮ ਦਿਨ ਮਨਾਉਣਾ ਸੀ, ਪਰ ਖੈਰ, ਜੇ Sidhu moosewala ਬਾਈ ਹੁਣ ਹੈ ਨਹੀਂ, ਤੁਸੀਂ ਵੀ ਜਨਮ ਦਿਨ ਦੀਆਂ ਵਧਾਈਆਂ ਫਾਦਰ ਸਾਹਿਬ ਨੂੰ ਦੇ ਸਕਦੇ ਹੋ। ਤਾਂ ਦੋਸਤੋ, ਅਗਰ ਤੁਸੀਂ ਇਹ ਵੀਡੀਓ ਫੇਸਬੁੱਕ ਦੇ ਉੱਪਰ ਦੇਖ ਰਹੇ ਹੋ ਤਾਂ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨਾਲ ਹੀ ਅਗਰ ਤੁਸੀਂ ਇਹ ਵੀਡੀਓ ਆਪਣੇ YouTube channel ਦੇ ਉੱਪਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਤੁਹਾਨੂੰ ਬਾਈ Sidhu moosewala ਦੇ ਨਾਲ ਜੁੜੀਆਂ ਹੋਈਆਂ ਛੋਟੀਆਂ ਵੱਡੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ। ਧੰਨਵਾਦ, ਰੱਬ ਰਾਖਾ।